ਸਰ, ਜੇ ਆਪਾਂ ਕੰਪੈਰੀਜ਼ਨ ਕਰਕੇ ਦੇਖੀਏ, ਪਹਿਲਾਂ ਜਿਸ ਵਕਤ ਤੁਸੀਂ ਪੜ੍ਹਦੇ ਸੀ ਔਰ ਹੁਣ ਕੀ ਚੇਂਜ ਆਇਆ?
ਸਰ, ਬਹੁਤ ਚੇਂਜ ਹੈ। ਅਸੀਂ ਉਹ ਸਾਰੇ ਦੌਰ ਦੇਖੇ ਨੇ, ਹਰ ਮੋੜ ਦੇਖਿਆ ਅਸੀਂ ਐਜੂਕੇਸ਼ਨ ਦਾ, ਹਰ ਮੋੜ। ਇਹ ਦੇਖ ਲਓ ਵੀ ਤਕਰੀਬਨ ਚਾਲੀ ਸਾਲ ਦੇ ਵਿੱਚ ਕਿੰਨੀ ਚੇਂਜ ਆ ਜਾਂਦੀ ਹੈ। ਉਹ ਤਬਦੀਲੀ ਨੂੰ ਦੇਖਦੇ ਹੋਏ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਮੈਂ ਉਹ ਦੌਰ ਦੇਖਾਂ ਛਿਆਸੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ, ਤਾਂ ਬਹੁਤ ਫਰਕ ਹੈ ਸਰ। ਟੀਚਰ ਤੇ ਸਟੂਡੈਂਟ ਦਾ ਰਿਲੇਸ਼ਨ ਦਾ ਬਹੁਤ ਫਰਕ ਪੈ ਗਿਆ। ਇੱਕ ਟੀਚਰ ਤੇ ਸਟੂਡੈਂਟ ਦੇ ਮੈਥਡ ਕਿਸ ਤਰ੍ਹਾਂ ਮੈਂ ਆਪਣੀ ਜਿਹੜੀ ਨੌਲੇਜ ਹੈ ਉਹ ਟਰਾਂਸਫਾਰਮ ਕਰਨਾ ਚਾਹੁੰਦਾ ਬੱਚੇ ਨੂੰ, ਤਾਂ ਉਹਦੇ 'ਚ ਬਹੁਤ ਫਰਕ ਪੈ ਚੁੱਕਿਆ। ਉਸ ਟਾਈਮ ਛਿਆਸੀ ਦੇ ਵਿੱਚ ਮੇਰੇ ਯਾਦ ਹੈ ਵੀ ਟੀਚਰ ਇੰਡੀਪੈਂਡੈਂਟ ਹੁੰਦਾ ਸੀਗਾ ਵੀ ਬੱਚੇ ਨੂੰ ਕਿਸ ਤਰ੍ਹਾਂ ਪੜ੍ਹਾਵੇ, ਉਹ ਰਿਜ਼ਲਟ ਅੱਛਾ ਲੈ ਕੇ ਆਉਣਾ, ਤਾਂ ਟੀਚਰ ਆਪਣੀ ਮਰਜ਼ੀ ਨਾਲ ਪੜ੍ਹਾਉਂਦਾ ਸੀ ਬੱਚੇ ਨੂੰ।
ਹੂੰ ਹੂੰ।
ਉਸ ਟਾਈਮ ਇੱਕ ਟੌਪਿਕ ਸੀ ਕਾਰਬਨ ਐਂਡ ਕੰਪਾਊਂਡ, ਮੇਰੇ ਯਾਦ ਹੈ ਮੈਂ ਇੱਕ ਮਹੀਨਾ ਲਾ ਕੇ ਪੜ੍ਹਾਇਆ ਉਹ ਬੱਚੇ ਨੂੰ, ਕਿਉਂਕਿ ਬੜਾ ਟੌਪਿਕ ਸੀ। ਅੱਜ ਜਦੋਂ ਸਾਨੂੰ ਬਾਊਂਡਰੀ ਫਿਕਸ ਕਰਤੀ, ਉਹ ਅੱਠ ਦਿਨ ਦੇ ਤੇ ਉਹਨੇ ਵੀ ਸਿਰਫ ਅੱਠ ਦਿਨ ਤੋਂ ਵੱਧ ਨਹੀਂ ਇਹਨੂੰ ਪੜ੍ਹਾਉਣਾ ਤੁਹਾਨੂੰ, ਤਾਂ ਟੀਚਰ ਨੂੰ ਬਾਊਂਡ ਕਰਤਾ।